ਖਾਸ ਤੌਰ ਤੇ ਲਾਹੌਰ ਦੇ ਵਿੱਚ ਰਹਿਣ ਵਾਲੇ ਨਾਗਰਿਕਾਂ ਨੂੰ ਇਹ ਗੱਲ ਕਹੀ ਹੈ ਕਿ ਲਾਹੌਰ ਨੂੰ ਖਾਲੀ ਕਰ ਦਿਓ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਰਤ ਐਕਸ਼ਨ ਤੇ ਐਕਸ਼ਨ ਕਰ ਰਿਹਾ ਹੈ, ਵੱਡਾ ਐਕਸ਼ਨ ਆਉਣ ਵਾਲੇ ਦਿਨਾਂ ਦੇ ਅੰਦਰ ਵੀ ਹੋ ਸਕਦਾ ਹੈ। ਔਰ ਅਜਿਹੇ ਦੇ ਵਿੱਚ ਲਾਹੌਰ ਨੂੰ ਖਾਲੀ ਕਰਨ ਦੀ ਗੱਲ ਕਹੀ ਗਈ ਹੈ ਔਰ ਨਾਲ ਹੀ ਗੱਲ ਕਹੀ ਹੈ ਕਿ ਸਾਡੇ ਭਰੋਸੇ ਨਾ ਰਹੋ, ਆਪਣੇ ਡਾਕੂਮੈਂਟ ਜੋ ਹੈ ਉਸ ਨੂੰ ਪੂਰੇ ਰੱਖੋ ਔਰ ਮਹਿਫੂਜ਼ ਥਾਂ ਲੱਭੋ। ਲਾਹੌਰ ਖਾਲੀ ਕਰਨ ਦੀ ਜੋ ਐਡਵਾਈਜ਼ਰੀ ਸਿੱਧੇ ਤੌਰ ਤੇ ਜਾਰੀ ਕੀਤੀ ਗਈ ਹੈ। ਇਸ ਵਕਤ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ, ਅਮਰੀਕਾ ਦੀ ਐਂਟਰੀ ਦੋ ਵਾਰ ਹੋ ਗਈ ਹੈ ਇਸ ਤਰ੍ਹਾਂ ਵਿਚਾਲੇ। ਇੱਕ ਵਾਰ ਜੰਗ ਨੂੰ ਲੈ ਕੇ ਬਿਆਨ ਆਇਆ ਕਿ ਉਮੀਦ ਹੈ ਕਿ ਜਲਦ ਇਹ ਖਤਮ ਹੋਵੇਗੀ ਔਰ ਇਸ ਨੂੰ ਸੁਲਝਾਉਣਾ ਚਾਹੀਦਾ ਹੈ, ਟਰੰਪ ਦੇ ਵੱਲੋਂ ਬਿਆਨ ਦਿੱਤਾ ਗਿਆ। ਔਰ ਦੂਜਾ, ਅਮਰੀਕਾ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਲੋਕਲ ਮੀਡੀਆ ਤੇ ਧਿਆਨ ਦਿਓ, ਜੋ ਕਿ ਲਗਾਤਾਰ ਝੂਠ ਤੇ ਝੂਠ ਇਹ ਬੋਲ ਰਿਹਾ ਹੈ ਕਿ ਅਸੀਂ ਭਾਰਤ ਤੇ ਅਟੈਕ ਕੀਤਾ ਹੈ। ਔਰ ਫਿਰ ਵੀ ਚਲੋ ਅਮਰੀਕਾ ਦਾ ਆਪਣੇ ਨਾਗਰਿਕਾਂ ਨੂੰ ਕਹਿਣ ਦਾ ਫਰਜ਼ ਹੈ ਕਿ ਧਿਆਨ ਰੱਖੋ। ਔਰ ਅਜਿਹੇ ਦੇ ਵਿੱਚ ਇਹ ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ ਹੈ ਲਾਹੌਰ ਖਾਲੀ ਕਰਨ ਦੀ। ਖਾਸ ਤੌਰ ਤੇ ਗੱਲ ਕਹੀ ਗਈ ਕਿ ਆਪਣੇ ਸ਼ੈਲਟਰ ਜੋ ਹੈ ਉਹ ਲੱਭ ਲਓ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਾਹੌਰ ਖਾਲੀ ਕਰਨ ਦੀ ਗੱਲ ਕਹੀ ਗਈ ਹੈ ਅਮਰੀਕਾ ਦੇ ਵੱਲੋਂ, ਵੱਡਾ ਐਲਾਨ ਇੱਕ ਤਰੀਕੇ ਦਾ। ਐਡਵਾਈਜ਼ਰੀ ਨੂੰ ਅਸੀਂ ਇਸ ਤੌਰ ਐਲਾਨ ਹੀ ਕਹਿ ਸਕਦੇ ਹਾਂ ਕਿ ਅਮਰੀਕਾ ਨੇ ਆਪਣੇ ਨਾਗਰਿਕਾਂ ਨੂੰ ਇਹ ਐਲਾਨ ਕੀਤਾ, ਹੁਕਮ ਲਾਇਆ ਹੈ, ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਮਹਿਫੂਜ਼ ਥਾਂ ਲੱਭ ਲਈ ਜਾਵੇ। ਇਹ ਸਭ ਤੋਂ ਅਹਿਮ ਜਾਣਕਾਰੀ ਹੈ।